ਸੋ ਕਵੀ ਸਾਹਿਬ ਜੀ ਸਾਨੂੰ ਦੱਸਣਗੇ ਆਪਾਂ ਕਿੱਥੇ ਆਏ ਆ।
ਜੈ ਬਾਬਾ ਮੁਰਾਦ ਸ਼ਾਹ ਜੀ।
ਅੱਛਾ ਜੀ, ਸੋ ਆਪਾਂ ਮੁਰਾਦ ਸ਼ਾਹ ਜੀ ਦੇ ਡੇਰੇ ਆਏ ਹੋਏ ਆ। ਕਿਤੇ ਪਹਿਲਾਂ ਇੱਥੇ ਕਦੀ ਪਾਰਕਿੰਗ ਹੁੰਦੀ ਸੀਗੀ, ਹੁਣ ਇੱਥੇ ਹੈਗਾ ਆ ਜੋੜਾ ਘਰ।
ਸਾਰਾ ਸ਼ਾਹ ਜੀ ਦੇ ਚੌਂਹਠਵੇਂ ਸਾਲਾਨਾ ਉਰਸ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੁਸੀਂ ਦੇਖ ਸਕਦੇ ਹੋ ਪੂਰੀਆਂ ਕਿਸ ਤਰ੍ਹਾਂ ਸੰਗਤਾਂ ਹੁੰਮ ਹੁਮਾ ਕੇ ਦੇਸ਼ਾਂ ਵਿਦੇਸ਼ਾਂ।
ਸੋ ਇੱਥੇ ਆ ਕੇ ਆਪਾਂ ਜੋੜੇ ਜਮ੍ਹਾਂ ਕਰਾਏ ਆ। ਜੋੜੇ ਜਮ੍ਹਾਂ ਕਰਾ ਕੇ ਆਪਾਂ ਅੱਗੇ ਜਾਵਾਂਗੇ।
ਤਰ੍ਹਾਂ।
ਬਣ ਬਣ ਕੇ ਪੈਰ ਤੇ ਤੀਵੀਆਂ ਦਿਖਾਈਆਂ ਲਾਡੀ ਸ਼ਾਹ ਨੇ। ਬੰਜਰ ਜ਼ਮੀਨ ਹਰੀ ਭਰੀ ਕੀਤਾ ਸਾਈਆਂ ਨੇ, ਮੋਢਿਆਂ ਤੋਂ ਫੋਟੀ ਸੁਨੱਖੜੀ ਕੀਤਾ ਸਾਈਆਂ ਨੇ। ਆਖੀ ਆਖੀ ਘੜੀ ਵੇਖਣ ਦਿੰਦਾ, ਆਖੀ ਘੜੀ ਨਹੀਂ ਵੇਖਣ ਦਿੰਦਾ, ਤੱਤੀ ਹਵਾ ਨਹੀਂ ਸੇਕਣ ਦਿੰਦਾ। ਆਖੀ ਘੜੀ ਨਹੀਂ ਵੇਖਣ ਦਿੰਦਾ, ਤੱਤੀ ਹਵਾ ਨਹੀਂ ਸੇਕਣ ਦਿੰਦਾ। ਹਰ ਵੇਲੇ ਹਰ ਵੇਲੇ ਸਾਈਂ ਮੇਰਾ ਰਹਿੰਦਾ ਮੇਰੇ ਨਾਲ
ਸਾਈਂ ਮੇਰਾ।
ਭਾਂਡੇ ਢਿੰਡੇ, ਪਤੀਲੇ, ਬਾਲਟੀਆਂ, ਕੜਛੀਆਂ। ਦੇਖੋ ਪਤੀਲਿਆਂ ਨੂੰ ਕਿੱਦਾਂ ਮਾਂਜ ਕੇ ਰੱਖਿਆ ਹੋਇਆ। ਇਹਨੂੰ ਕਹਿੰਦੇ ਆ ਪੰਜਾਬੀ ਸੱਭਿਆਚਾਰ। ਇਹ ਮਿੱਟੀ ਲਾਈ ਹੋਈ ਆ ਪਤੀਲਿਆਂ ਨੂੰ ਕਿ ਕਾਲੇ ਨਾ ਹੋਣ, ਇਸ ਕਰਕੇ ਮਿੱਟੀ ਲਾਈ ਹੋਈ ਆ ਇਹਨਾਂ ਉੱਤੇ। ਇਸ ਕਰਕੇ ਪੰਜਾਬ 'ਚ ਕੁਛ ਵੀ ਚੀਜ਼ ਬਣਾਉਂਦੇ ਆ, ਮਿੱਟੀ ਲਾ ਦਿੰਦੇ ਆ ਕਿ ਚੀਜ਼ ਕਾਲੀ ਨਹੀਂ ਹੁੰਦੀ। ਹਾਂ, ਇਹਨੂੰ ਕਹਿੰਦੇ ਆ ਦੇਗ। ਆ ਦੇਖੋ ਜੀ, ਇੱਥੇ ਦੇਗ ਬਣਦੀ, ਦੇਗ। ਕਿਆ ਬਾਤ ਹੈ ਜੀ, ਕਿਆ ਦੇਗਾਂ ਬਣਦੀਆਂ ਹੁੰਦੀਆਂ ਸੀ ਪੁਰਾਣੇ ਸਮੇਂ 'ਚ। ਇਹਨੂੰ ਕਹਿੰਦੇ ਆ ਦੇਗ। ਸੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਸੇਵਾ ਕਰਦੀ ਹੋਈ ਜੋ ਕਿ ਸੋ ਇਹਨਾਂ ਵਿੱਚ ਚਾਹ ਪੀਤੀ ਜਾਂਦੀ ਆ। ਸੋ ਤੁਸੀਂ ਦੇਖ ਸਕਦੇ ਹੋ ਮੁਰਾਦ ਸ਼ਾਹ ਜੀ ਦਾ ਡੇਰਾ। ਇਹ ਪਾਰਕ ਆ, ਇਹ ਛੱਪੜ ਆ, ਛੱਪੜ ਨੂੰ ਜੰਨਤ ਬਣਾਇਆ ਹੋਇਆ ਹੈ। ਦੇਖੋ, ਤੁਸੀਂ ਦੇਖ ਸਕਦੇ ਹੋ। ਲੰਘ ਜਾਓ, ਲੰਘ ਜਾਓ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਝੂਮਰ ਡੈਕੋਰੇਸ਼ਨ।
ਹੋਈਆਂ ਮੁਹਤਾਜ ਸੋਹਣਿਆ। ਸਰਦਾਰ ਹੈ ਗੁਲਾਮ ਤੇਰੇ ਦਰ ਦਾ ਫਕੀਰ।